ہاں جی ਦੋਸਤੋ, ਕੀ ਹਾਲ ਚਾਲ ਜੀ? ਰਾਮ ਰਾਮ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦਾ ਟੌਪਿਕ ਹੈ ਜੀ, ਕੀ ਆ?
ਤੁਸੀਂ ਕਿਹਾ, ਤੁਸੀਂ ਬੋਲੋ ਹੁਣ।
ਕੀ ਕਿਹਾ?
ਹਾਂ, ਮੱਖਣ ਕੱਢ ਕੇ ਦੇਣਾ ਤੁਸੀਂ।
ਮੱਖਣ?
ਹਾਂ।
ਚਲੋ ਜੀ, ਅੱਜ ਤੁਹਾਨੂੰ ਘਰ ਦਾ ਮੱਖਣ ਕੱਢ
ਉਹ ਵੀ ਦਹੀਂ ਦਾ।
ਹੈਂ, ਦਹੀਂ ਦਾ ਮੱਖਣ ਜੀ, ਦਹੀਂ ਦਾ।
ਮੈਂ ਤਾਂ ਮਲਾਈ ਦਾ ਹੀ ਕੱਢਿਆ ਜਿੰਨੀ ਵਾਰ ਕੱਢਿਆ, ਦਹੀਂ ਦਾ ਹੁਣ ਤੁਸੀਂ ਕੱਢਣ ਲੱਗੇ।
ਦਹੀਂ ਦਾ। ਵੀ ਮੈਂ ਇਹਨਾਂ ਗੱਲ ਕਰਨ ਡਈ, ਮੈਂ ਕਿਹਾ ਅਸੀਂ ਪੁਰਾਣੇ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਸਾਡੀ ਮਾਤਾ ਸਾਨੂੰ ਮਤਲਬ ਦਹੀਂ ਦਾ ਮਤਲਬ ਕਿ ਮੱਖਣ ਕੱਢ ਕੇ ਦਿੰਦੀ ਸੀ। ਕਹਿੰਦੀ ਮੈਨੂੰ ਦਹੀਂ ਦਾ ਬਣਾਣਾ ਨਹੀਂ। ਮੈਂ ਕਿਹਾ ਚੱਲ ਤੈਨੂੰ ਮੈਂ ਸਿਖਾਨਾ ਹਾਂ। ਓਦਾਂ ਹੀ ਫੂਕ ਦੇ ਦਿੱਤੀ ਹੈ, ਪਤਾ ਨਹੀਂ ਉਹ ਬਣਦਾ ਕਿ ਨਹੀਂ ਬਣਦਾ।
ਬਾਬਾ ਜੀ, ਉਹ ਅਸੀਂ ਆਲੂ ਦੇ ਪਰੌਂਠੇ ਰੱਖਣੇ।
ਆਲੂ ਦੇ ਪਰੌਂਠੇ ਕੈਂਸਲ। ਚਲੋ ਜੀ, ਚਲੋ let's go, ਚਲੀਏ। ਚਲੋ ਜੀ, ਬਣਾਈਏ ਜੀ ਅੱਜ ਮੱਖਣ ਦਹੀਂ ਦਾ। ਚਲੋ ਜੀ, ਲਿਆਓ ਜੀ ਸਾਰਾ ਸਮਾਨ ਇਕੱਠਾ ਕਰਕੇ। ਲਓ ਜੀ, ਸਾਡੀ ਰਸੋਈ ਵੀ ਤਿਆਰ ਆ। ਲਓ ਜੀ, ਆਹ ਸਾਡੇ ਘਰ ਦਾ ਦਹੀਂ ਹੈ, ਆਹ ਸਾਡੇ ਘਰ ਦਾ ਦਹੀਂ ਹੈ। ਹੈਂ?
ਜੰਮ ਗਿਆ।
ਜੰਮ ਗਿਆ।
ਬਰਫ਼ ਵਾਲੇ ਖਾਨੇ ਚ ਲਾ ਤਾ ਇਹਨੇ।
ਜੰਮ ਗਿਆ, ਬਰਫ਼ ਵਾਲੇ ਖਾਨੇ ਚ ਲਾ ਤਾ।
ਤੁਸੀਂ ਕਹਿੰਦੇ ਪਏ ਨਾ ਬਰਫ਼ ਪੈਣੀ ਮੱਖਣ ਚ, ਬਰਫ਼ ਪਾਉਣ ਦੀ ਲੋੜ ਨਹੀਂ, ਨਹੀਂ ਪਾਓ।
ਓਹੋ, ਇਹ ਬਜ਼ਾਰੋਂ ਲਿਆਂਦਾ ਜੀ। ਚਲੋ, ਹੁਣ ਆਪਾਂ ਮਿਕਸੀ ਤਿਆਰ, ਮਿਕਸਰ ਤਿਆਰ। ਪਾਓ ਜੀ। ਚਲੋ ਜੀ, ਦਹੀਂ ਪੈ ਗਿਆ ਵਿੱਚ। ਤੇ ਆਹ ਵੀ ਪਾਓ ਦਹੀਂ। ਇਹ ਇੱਕੋ ਵਾਰੀ ਬਣਾ ਲੈਣਾ ਪੂਜਾ?
ਮੈਨੂੰ ਨਹੀਂ ਪਤਾ, ਹੁਣ ਤੁਸੀਂ ਜੋ ਕਰਨਾ ਕਰੀ ਜਾਓ, ਮੈਂ ਕਦੀ ਨਹੀਂ ਟਰਾਈ ਕੀਤਾ ਇਹਨੂੰ।
ਆ ਜਾਓ ਜੀ, ਹੁਣ ਇਹਨੂੰ ਆਪਾਂ ਪਹਿਲਾਂ ਇਹਨੂੰ ਗੇੜਾ ਲਵਾਈਏ।
ਆ ਰਹਿਣ ਦੋ। ਲਿਆਓ।
ਉਹ ਆ ਵੀ ਡਿੱਗਿਆ।
ਪਾਣੀ ਵੀ ਪਾਣਾ ਠੰਡਾ।
ਅੱਛਾ, ਪਾਣੀ ਵੀ ਪਾਣਾ। ਆ ਲੈ, ਆਹ ਤਾਂ ਘੁਲਿਆ ਹੀ ਨਹੀਂ।
ਪਾਣੀ ਪਾਣੇ ਪੈਣਾ ਠੰਡਾ।
ਉਹ ਯਾਰ, ਉਹ ਤਾਂ ਬਰਫ਼ ਬਣ ਗਿਆ, ਬਰਫ਼ ਬਣਿਆ ਪਿਆ।
ਉੱਪਰ।
ਉਹ ਤੇਰੀ।
ਨਾ ਕਰੋ ਤਾਂ।
ਸਾਰਾ ਬਾਹਰ ਆ ਗਿਆ। ਹਲੇ ਨਹੀਂ ਬਣਿਆ, ਬਣ ਗਿਆ?
ਹਲੇ ਕਿੱਥੇ ਬਣਿਆ?
ਤੋੜਨੀ اے۔
ਲਓ ਜੀ, ਸਾਡਾ ਲੱਗਦਾ ਮੱਖਣ ਨਹੀਂ ਬਣਿਆ।
ਇਹ ਗੇੜਾ ਤਾਂ ਲਓ, ਘੁਮਾਈ ਜਾਂਦੇ ਪਏ ਉਹਨੂੰ।
ਯਾਰ, ਮੇਰੇ ਖਿਆਲ ਗਰਮ ਪਾਣੀ ਪਾਉਂਦੇ ਆ ਵਿੱਚ। ਗਰਮ ਪਾਣੀ ਪਾਉਂਦੇ ਆ, ਫੇਰ ਹੀ ਬਣਦਾ ਮੇਰੇ ਖਿਆਲ ਚ। ਜਾਂ ਗਰਮ ਪਾਣੀ ਲੈ ਕੇ ਆ
ਯਾਰ। ਫਰਕ ਹੈ ਤੁਹਾਡੇ ਦਿਮਾਗ 'ਚ?
ਉਹ ਗਰਮ ਪਾਣੀ ਪਾਉਂਦੇ ਆ। ਘੁਲ ਗਿਆ ਦੇਖੀਂ।
ਘੁਲ ਗਿਆ ਆ। ਇਹਨੂੰ ਗੇੜਾ ਲਵਾਓ ਬਸ, ਉਹ ਨਹੀਂ ਕਰਨਾ, ਮਿਕਸੀ ਨਾ ਲਗਾਓ।
ਪਾਣੀ ਪਾਉਂਦੇ ਗਰਮ। ਗਰਮ ਪਾਣੀ। ਯੈਸ।
ਇਹ ਤਾਂ ਮੈਨੂੰ ਲੱਗਦਾ ਮਿਕਸੀ ਤੋੜ ਦੇਣੀ ਐ।
ऐसे ही बनेगा। ਉਹ ਤੇਰੀ। ਹੈਂ? ਪਾਜ਼ ਕਰ, ਪਾਜ਼ ਕਰ। ਦੋਸਤੋ,
ਅੱਧਾ ਕਿਲੋ ਦਹੀਂ ਬਰਬਾਦ ਕਰਤਾ ਆ, ਠੀਕ ਐ, ਉਹਦਾ ਹਾਲ ਆਹ ਕੀਤਾ ਆ।
ਮੱਖਣ ਤਾਂ ਨਹੀਂ ਬਣਿਆ ਹੈਗਾ।
ਆਹ ਇਹਦਾ ਇਹ ਹਾਲ
ਆਹ ਲੱਸੀ ਬਣੀ ਐ। ਤੇ ਹੁਣ ਦੂਸਰੇ ਨਾਲ ਟਰਾਈ ਕਰਨ ਲੱਗੇ ਆਂ। ਆਹ ਦੇਖੋ ਦੂਸਰਾ।
ਬਰਬਾਦ ਕਰਨ ਲੱਗੇ।
ਚਲੋ, ਦੂਸਰਾ ਪਾਇਆ ਜਿਹੜਾ ਪੈਕਟ ਸੀਗਾ ਜਿਹੜਾ।
ਅਬੇ ਰੁਕੋ, ਰੁਕੋ।
ਲਓ ਜੀ, ਇੱਧਰਲਾ ਤਾਂ ਹੁਣ ਬਣ ਗਿਆ। ਮਿੱਟੀ ਨਹੀਂ ਹੋ ਗਿਆ, ਚਲੋ ਮਾੜਾ ਮੋਟਾ ਬਣਿਆ ਐ। ਹੁਣ ਦੂਸਰੇ ਟਰਾਈ ਕਰਨ ਲੱਗੇ ਆਂ। ਦੂਸਰਾ ਪੈਕਟ ਪਾਇਆ ਅਸੀਂ ਤੇ ਹੁਣ ਦੂਸਰੇ ਤੇ ਆਪਾਂ ਕਰਾਂਗੇ। ਬਰਫ਼ ਦਾ ਢੇਲਾ ਤੋੜ ਯਾਰ, ਬਰਫ਼ ਤੋੜਨੀ ਪੈਣੀ ਐ। ਤੇ ਬਰਬਾਦੀ ਵੀ ਹੋ ਜੂਗੀ, ਕੋਈ ਗੱਲ ਨਹੀਂ, ਆਪਾਂ ਲੱਸੀ ਬਣਾ ਕੇ ਪੀ ਲਾਂਗੇ, ਕੋਈ ਗੱਲ ਨਹੀਂ, ਮਿੱਠਾ ਪਾ ਕੇ। ਟਰਾਈ ਕਰਨ ਲੱਗੇ ਆਂ, ਵੈਸੇ ਟਰਾਈ ਕਰਦੇ ਰਹਿਣਾ।
ਲਓ ਜੀ, ਬਰਫ਼ ਪੈ ਗਈ ਆ ਹੁਣ।
ਹੋਰ ਪਾਵਾਂ?
ਪਾ ਦੇ, ਆ ਵੀ ਲੱਗ ਜਾਏਗੀ। ਆ ਇਹ ਚ ਪਾ ਦੇ ਥੋੜ੍ਹਾ, ਇਹ ਚ ਪਾ ਦੇ, ਓਏ ਇਹ ਚ ਪਾ ਦੇ, ਸਾਰੇ ਨਾ ਪਾ ਦੇ ਉੱਪਰ। ਬਣੇਗਾ, ਬਣੇਗਾ, ਟੈਨਸ਼ਨ ਨਹੀਂ ਲੈਣੀ।
ਮਿਕਸੀ ਨਾ ਤੋੜ ਦਿਓ।
ਆਇਆ, ਆਇਆ, ਮਾੜਾ ਮੋਟਾ ਆਇਆ।
ਇਹ ਮਿਕਸੀ ਦਾ ਕੰਮ ਹੋਇਆ ਨਾ, ਮੈਨੂੰ ਲੱਗਦਾ।
ਯਾਰ, ਬਣਦਾ ਕਿਉਂ ਨਹੀਂ ਪਿਆ? ਪਾਣੀ ਪਾਉਣਾ ਪੈਣਾ ਹੋਰ ਥੋੜ੍ਹਾ।
ਸਾਰੀ ਲੱਸੀ ਤਿਆਰ ਹੋਣੀ ਐ, ਲੱਗਦਾ ਲੰਗਰ ਲਾਣਾ ਪੈਣਾ ਕੜ੍ਹੀ ਬਣਾ ਕੇ। ਮਿਕਸੀ ਤੁਹਾਨੂੰ ਪਤਾ ਨਹੀਂ ਏਦਾਂ ਚੱਲਦੀ ਐ, ਉੱਪਰ ਬਾਂਹ ਰੱਖ ਕੇ।
ਲੈ। ਬਣ ਜਾ ਸਿਮ ਸਿਮ। ਯਾਰ, ਮੇਰੇ ਖਿਆਲ ਚ 5-10 ਮਿੰਟ ਲੱਗਣੇ ਪੈਣਾ। ਪੌਜ਼ ਕਰ ਯਾਰ। ਦੋਸਤੋ, ਹੁਣ ਅਸੀਂ ਪਾਣੀ ਪਾਉਣ ਲੱਗੇ ਆਂ।
ਔਰ ਕਿਲੋ ਦਹੀਂ ਤੇ 3 ਕਿਲੋ ਲੱਸੀ ਕਰਤੀ ਐ।
ਇਹ ਜਾ। ਜਦੋਂ ਮੱਖਣ ਬਣੂਗਾ ਨਾ, ਮੱਖਣ ਨਹੀਂ ਬਣੂਗਾ, ਲੱਸੀ ਤਾਂ ਬਣੂਗੀ।
ਇੰਨੀ ਪਤਲੀ ਪੀਣੀ ਕਿੰਨੇ ਐ?
ਕੜ੍ਹੀ ਬਣਾ ਦੇ।
ਇਹ ਮੱਖਣ ਕਿਉਂ ਨਹੀਂ ਆਉਂਦਾ ਇਹ?
ਮੈਂ ਦਹੀਂ ਦਾ ਮੱਖਣ ਪਹਿਲੀ ਵਾਰੀ ਸੁਣਿਆ।
ਇਹ ਦਹੀਂ ਦਾ ਮੱਖਣ ਬਣਦਾ ਆ।
ਦੇਖਣ ਨੂੰ ਥੋੜ੍ਹੀ ਮੱਖਣ ਬਣਨਾ, ਜਾਂ ਉਹਨੂੰ ਕਹੋਗੇ ਤਾਂ ਉਹਨੇ ਫੇਰ ਮੱਖਣ ਥੋੜ੍ਹੀ ਬਣ ਜਾਣਾ।
ਮੇਰੇ ਖਿਆਲ 'ਚ ਓਪਨ ਰੱਖਦੇ ਆ ਇਹਨੂੰ। ਓਪਨ ਰੱਖ ਕੇ ਬਣਦਾ ਮੇਰੇ ਖਿਆਲ 'ਚ।
ਕਿੱਦਾਂ?
ਉੱਪਰੋਂ ਖੁੱਲ੍ਹਾ ਰੱਖ ਕੇ ਬਣਦਾ।
ਉਹ
ਮੈਨੂੰ ਵੀ ਆਹੀ ਲੱਗਾ ਉਹ।
ਓਪਨ ਰੱਖਣੇ ਪੈਣਾ।
ਮੈਂ ਕਿਹਾ ਮਿਕਸੀ ਚਲਾਉਣ ਲੱਗੇ ਆ।
ਮਧਾਣੀ ਲੈ ਕੇ ਆਓ, ਮਧਾਣੀ।
ਮੈਂ ਕਹਿੰਦਾ ਮੱਦੀ ਨੂੰ ਚੱਕ ਲਿਓ।
ਮੱਦੀ ਨੂੰ ਚੱਕ ਲਿਆਓ। ਉਹਨੂੰ ਚੱਕ ਲਈਏ, ਉਹਨੂੰ ਕਹੀਏ ਬਣਾ ਹਾਂ ਭਰਾਵਾ। ਮੱਖਣ ਨੀ ਨਿਕਲਦਾ ਪਿਆ। ਚੱਲ ਇੱਕ ਟਰਾਈ ਕਰਦੇ ਹਾਂ ਹੋਰ, ਸ਼ਾਇਦ ਕੀ ਪਤਾ ਬਣ ਜਾਵੇ। ਗਾਇਸ, ਤੁਹਾਨੂੰ ਕਿਸੇ
ਅੰਦਰ ਅੰਦਰ ਕਹਿ ਜਾ ਰਿਹਾ, ਹੇ ਭਗਵਾਨ, ਬਣ ਜਾਵੇ, ਬੜੀ ਬੇਇੱਜ਼ਤੀ ਹੁੰਦੀ ਪਈ ਹੈ ਮੇਰੀ।
ਗਾਇਸ, ਜੇ ਕਿਸੇ ਨੂੰ ਪਤਾ ਕਮੈਂਟ ਕਰਕੇ ਦੱਸਿਓ ਜਾਂ ਕਿੱਦਾਂ ਬਣਦਾ। ਦਹੀਂ ਦਾ ਵੀ ਮੱਖਣ ਬਣਦਾ ਯਾਰ।
ਇਹ ਮੋਟਰਸਾਈਕਲ ਥੋੜ੍ਹੀ ਹੈ।
ਇਹਦੇ ਪਾਣੀ ਹੋਰ ਪਾਣਾ ਪੈਣਾ।
ਉਹ ਯਾਰ, ਕੀ ਕਰੀ ਜਾਂਦੇ ਪਏ ਆ, ਦਿਮਾਗ ਖਰਾਬ ਆ।
ਭਾਈ, ਲੱਸੀ ਪੀਣ ਜੋਗੇ।
ਤੇ ਲੱਸੀ ਪੀਣ ਜੋਗੇ ਤੇ ਛੱਡ ਦੋ, ਕਿਲੋ ਦਹੀਂ ਦੀ ਬਰਬਾਦੀ ਕਰਕੇ ਰੱਖਤੀ ਆ। ਨਹੀਂ ਜੀ, ਮੱਖਣ ਪਿਆ। ਹਾਂ, ਮੱਖਣ ਤਾਂ ਉਹਦੇ ਉੱਪਰ ਆ ਗਿਆ ਮੇਰੇ ਖਿਆਲ ਨਾਲ। ਇਹਨੂੰ ਰੈਸਟ ਲਈ ਛੱਡ ਦੋ।
ये देखो ਮੱਖਣ।
ਉਹ ਮੱਖਣ ਏਦਾਂ ਨਹੀਂ ਬਣਨਾ, ਏਦਾਂ ਬਣਨਾ ਓਪਨ 'ਚ ਹੀ। ਏਦਾਂ ਬਣਨਾ ਓਪਨ 'ਚ। ਏਦਾਂ ਬਣਦਾ ਮੱਖਣ ਆਹ।
ਦਿਖਾ ਮੱਖਣ।
10 ਸਾਲ ਬਾਅਦ।
ਉਹ ਮੇਰੇ ਖਿਆਲ 'ਚ ਯਾਰ ਮਧਾਣੀ ਲੈਣੀ ਪੈਣੀ ਐ, ਮਧਾਣੀ ਨਾਲ ਹੁੰਦਾ। ਤੋ ਗਾਇਸ, ਸਾਡੇ ਕੋਲ ਮੱਖਣ ਤਾਂ ਨਹੀਂ ਬਣਿਆ ਤੇ ਹੁਣ ਲੱਸੀ ਬਣਾ ਕੇ ਵਿੱਚ ਮਿੱਠਾ ਪਾ ਕੇ ਤੇ ਪੀਣ ਲੱਗੇ ਆ। ਚਲੋ, ਦੇਖਣ ਲਈ thank you.